ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਨੋਟ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਆ ਗਿਆ। ਤੇ ਗੁਰਲਵਟੈਣ ਵੀਰ ਦੇ ਕੋਲੇ ਸੱਜਣੋ ਤੋਕੜਾਂ ਗੱਭਣਾਂ ਵਾਲੇ ਭਰਾ ਨੂੰ ਮਿਲਾਉਣ ਲੱਗੇ ਆ ਅੱਜ ਫੇਰ ਤੁਹਾਨੂੰ। ਇੱਥੇ ਤੋਕੜਾਂ ਗੱਭਣਾਂ ਮੱਝਾਂ ਦੇ ਖਜ਼ਾਨੇ ਹੁੰਦੇ ਆ, ਭਰਾ ਲੈ ਕੇ ਆਉਂਦਾ। ਅੱਜ ਫੇਰ ਚੈੱਕ ਪਾਸ ਦੋ ਆ, ਮਈਆਂ ਤਿੰਨ ਆ, ਇੱਕ ਹਜੇ ਗੱਭਣ ਚੈੱਕ ਨਹੀਂ ਗਈ, ਕੱਟੀ ਮਗਰ ਆ। ਦਸ ਤਰੀਕ ਨੂੰ ਛੇਵਾਂ ਮਹੀਨਾ ਲੱਗ ਗਿਆ ਕਰਮਾਂ ਵਾਲੀ ਨੂੰ। ਤੇ ਕਿੰਨਾ ਦੁੱਧ ਬਾਦ ਇਹਦੀ ਡਿਟੇਲ ਲੈ ਲਾਂਗੇ। ਇੱਕ ਗਊ ਆ ਤਾਜੀ ਸੂਈ ਤੇ ਇੱਕ ਆ ਝੋਟੀ ਵੀ ਸੱਜਣੋ ਸੱਤਾਂ ਮਹੀਨਿਆਂ ਦੀ ਗੱਭਣ, ਇੱਕ ਨੰਬਰ ਤੇ ਚੱਲਦੀ, ਸਿੰਗ ਸੁੰਗ ਚੰਗਾ, ਕੱਦ ਚੰਗਾ। ਤੇ ਆਹ ਜਿਹੜੀ ਝੋਟੀ ਨੂੰ ਗੁਰਲਵਟੈਣ ਛੇੜੀ ਜਾਂਦਾ, ਇਹਦੇ ਕੋਲੇ ਕੱਟੀ ਆ ਤੇ ਕਿੰਨਾ ਦੁੱਧ ਬਾਦ ਆ, ਨਿੱਗਰ ਨੁੱਗਰ ਬੜੀ ਆ, ਇਹਦੀ ਵੀ ਡਿਟੇਲ ਲੈਣੀ। ਗੁਰਲਵਟੈਣ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣਾ?
ਸਭ ਚੜ੍ਹਦੀ ਕਲਾ ਜੀ।
ਮੇਰਾ
ਮੇਰਾ ਗੁਰੂ ਰਾਮਦਾਸ ਦੀਆਂ ਜੀ।
ਸ਼ੁਕਰ ਆ।
ਹਾਂਜੀ
ਗੈਪ ਪੈ ਜਾਂਦਾ ਕਿਉਂਕਿ ਤੋਕੜਾਂ ਗੱਭਣਾਂ ਲੱਭਣੀਆਂ ਹੁੰਦੀਆਂ, ਟਾਈਮ ਲੱਗ ਜਾਂਦਾ।
ਵੀਰ ਜੀ। ਤੋਕੜ ਗੱਭਣ ਥੋੜਾ ਪਹੂ ਲੱਭਦਾ ਔਖਾ ਵਾ, ਉਹਦਾ ਕਰਕੇ ਫਿਰ ਤੁਹਾਨੂੰ ਪਤਾ ਵਾ।
ਹਾਂ,
ਤੇ ਇੱਕ ਵੀਰ ਨਾ ਵੀ ਉਹਦਾ ਪਹੂ ਮੈਂ ਇਕੱਠੇ ਕਰਦਾ ਰਿਹਾ ਤੇ ਵੀਰ ਹੁਣੀ ਆਂਦੇ ਵੀ ਸਾਨੂੰ ਇਹ ਵੀਡੀਓ ਦਾ ਆਪਾਂ ਹੀ ਵੀ ਸਿੱਧੀ ਵੀਡੀਓ ਸਾਨੂੰ WhatsApp ਤੇ ਪਾ ਦਿਆ ਕਰੀ।
ਉਦੋਂ ਨੂੰ ਕੋਈ ਨਾ ਕੋਈ ਪਹੁੰਚ ਜਾਂਦਾ ਸੀ।
ਤੇ ਉਹ ਤੇ ਪਹੂ ਆਉਂਦੇ ਰਹੇ ਆ, ਪਰ ਉਹ ਵੀਰ ਹੁਣੀ ਸਿੱਧੀਆਂ ਲੈ ਜਾਂਦੇ ਰਹੇ, ਆਪਣਾ ਨਹੀਂ ਦੋਵਾਂ ਦਾ ਕੰਫਰਮ ਹੋਇਆ ਵੀਰ ਉਹਨਾਂ ਦਾ।
ਹਾਂ, ਤਾਂ ਕਰਕੇ ਗੈਪ ਪੈ ਗਿਆ। ਹਾਂ, ਤੇ ਹੋਰ ਫਿਰ ਆਪਣਾ ਐਡਰੈਸ,
ਹਾਂ, ਉਹਦਾ ਕਰਕੇ ਥੋੜਾ ਕੰਮ ਐਡਰੈਸ ਵੀ ਜੀ ਆਪਣਾ ਪਿੰਡ ਚਾਟੀਵਿੰਡ ਤੇ ਜ਼ਿਲ੍ਹਾ ਤੇ ਤਹਿਸੀਲ Amritsar, Mobile number ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ।
mobile number. ਤੇ ਆਹ ਕਿੰਨੇ ਚਿਰ ਦੀ ਗੱਭਣ ਤੇ ਕਿਹੜਾ ਸੂਆ? ਇਹਨੂੰ ਨਾਲੇ ਬਾਹਰ ਕੱਢ ਲਿਆ ਕਿਉਂਕਿ ਬਾਹਰ ਦਿਸਣੀ ਚੰਗੀ ਤਰ੍ਹਾਂ ਹੈ।
ਇਹ ਵੀ ਜੀ ਪਹਿਲਾਂ ਝੋਟੀ ਆ, ਪਹਿਲਾਂ ਆ ਝੋਟੀ।
ਦੂਜੇ ਸੂਏ ਲਈ ਗੱਭਣ ਆ?
ਹਾਂ, ਦੂਜੇ ਲਈ ਗੱਭਣ ਆ।
ਓਕੇ, ਕੱਢ ਲਿਆ ਬਾਹਰ ਇਹਨੂੰ ਕਿਉਂਕਿ ਉੱਥੇ ਬਾਹਰ ਤਸੱਲੀ ਕਰਾਈ ਆ, ਕੋਈ ਰੋਸ਼ਨੀ ਪੈਂਦੀ ਆ।
ਹਾਂ, ਪੁਰਾਣਾ ਪੁੱਤ।
ਠੀਕ ਆ। ਦੂਜੇ ਲਈ ਗੱਭਣ ਕਿੰਨੇ ਚਿਰ ਦੀ ਹੋ ਗਈ ਵੀਰੇ?
ਇਹ ਜੀ ਸੱਤਾਂ ਮਹੀਨੇ ਦੀ ਗੱਭਣ ਹੋ ਗਈ।
ਸੱਤ ਮਹੀਨਿਆਂ ਦੀ ਗੱਭਣ ਹੋ ਕੇ ਅੱਠਵਾਂ ਲੱਗ ਗਿਆ ਕਿ ਲੱਗਣਾ ਹਜੇ?
ਨਹੀਂ, ਸੱਤਵੇਂ ਜਾਂਦੀ ਹੈ ਵੀਰ ਜੀ, ਇਹ ਸੱਤਵੇਂ ਜਾਂਦੀ ਹੈ।
ਛੇ ਪੂਰੇ ਕਰਕੇ ਸੱਤਵਾਂ ਲੱਗਾ ਹੋਇਆ।
ਹਾਂਜੀ,
ਠੀਕ ਆ, ਠੀਕ। ਲਓ ਵੀ ਸੱਜਣੋ, ਕੁਆਲਿਟੀ ਬਾਈ ਨਾਲ ਗੱਲਾਂ ਹੋਈਆਂ, ਹਰਿਆਣੇ ਦੀ ਆ ਵੀਰ ਕਹਿੰਦਾ, ਬਾਕੀ ਮੈਂ ਤੁਹਾਨੂੰ ਪੁੱਛ ਦਿੰਨਾ। ਤੇ ਹੁਣ ਇਹਦੇ ਕੋਲੇ ਦੁੱਧ ਸ਼ਾਹ ਜੀ?
ਦੁੱਧ ਵੀ ਜੀ ਹੁਣ ਇਹਦੇ ਲਈ ਦੋ ਕਿਲੋ ਹੋਊਗਾ, ਇੱਕੋ ਟਾਈਮ ਮਿਲਦੀ ਆ ਇਹ।
ਓਕੇ, ਇੱਕੇ ਟਾਈਮ ਮਿਲਦੀ ਆ ਦੁੱਧ।
ਹਾਂਜੀ,
ਵੇਖੀ ਪੈਰ ਨਾ ਮਿਲਦੇ, ਦੁੱਧ ਦੋ ਕਿਲੋ, ਨਵੀਂ ਝੋਟੀ,
ਇਹ ਵੀ ਚੈੱਕ ਕਰਾਈ ਕਰਕੇ ਥੋੜਾ ਡਰਨ ਦਈ ਆ, ਉਦਾਂ ਨਹੀਂ ਕੋਈ।
ਕੱਲ੍ਹ ਹੀ ਚੈੱਕ ਕਰਾਈ ਨਾ?
ਹਾਂ, ਕੱਲ ਹੀ ਚੈੱਕ ਕਰਾਈ ਹੈ।
ਠੀਕ ਆ। ਵੇਖੋ ਸੱਜਣੋ, ਤੇ ਇੱਥੇ ਨੂੰ ਰੋਕ ਮਾੜੀ ਜੀ, ਚੈੱਕ ਕਰਿਓ ਸੱਜਣੋ।
ਇਹ ਹੁਣ ਵੇਖੋ ਫੇਸ ਕੁਆਲਿਟੀ, ਤੇ ਉਦੋਂ ਬਾਅਦ ਆ ਜਾਈਏ ਆਪਾਂ ਪਿੱਛੇ, ਥੋੜੀ ਡਰਦੀ ਆ। ਲੈ ਚੱਲ, ਕੋਈ ਚੱਕਰ।
ਉਹਨੂੰ ਇਹ ਇਹ ਡਾਕਟਰ
ਕੱਦ ਕੁੱਦ ਵੇਲ ਵੂਲ ਚੰਗੀ ਆ ਕੱਟੀ ਦੀ, ਤੇ ਦੁੱਧ ਦੋ ਕਿਲੋ ਇੱਕੇ ਟਾਈਮ ਜਿਹਨੂੰ ਕਹਿ ਦਈਏ। ਵੇਖਿਓ, ਤੇ ਵੀਰ ਦੇ ਮੁੱਲ ਉਹ ਹੁੰਦੇ ਆ ਜਿਹੜੇ ਘੰਟੇ ਤੋਂ ਪਹਿਲਾਂ ਮਾਲ ਵੇਚ ਕੇ ਵੀਰ ਕਹਿੰਦਾ ਵੀ ਆਪਾਂ ਫਾਰਗ ਹੋ ਜਾਈਏ। ਲੈਂਦਾ ਵੀ ਕਸਾਈ ਨਾ ਤੇ ਗਾਂਹ ਵੀ ਜਾਇਜ਼ ਕਮਾਈ ਨਾ ਦੇ ਦਿੰਦਾ ਭਰਾ।
ਵੀਰ ਜੀ, ਇਹ ਬਸ ਉਹਦਾ ਡਾਕਟਰ ਤੋਂ ਡਰਦੀ ਆ, ਇਹ ਵੀ ਖਾਪਣੀ ਖੂਪਣੀ ਮੈਂ ਨਾ ਐਦਾਂ ਵੀ ਜੀ, ਭਾਵੇਂ ਥੱਲੇ ਬਹਿ ਲਓ ਬਸ ਪੁੱਤ।
ਹਾਂ, ਚੋਣ ਨੂੰ ਤਾਂ ਬਾਹਲੀ ਸੀਲ ਆ, ਭਾਵੇਂ ਬਹਿ ਜਾ। ਠੀਕ ਆ, ਹਾਂ ਡਰਦੀ ਸੀਗੀ ਤੇ ਬਾਕੀ ਓਕੇ
ਹਾਂ, ਵੀ ਉਹ ਕੱਟੇ ਤੋਂ ਵੀ ਨਾ ਚੈੱਕ ਕਰਾਈ ਕਰਕੇ ਕੱਲ ਉਹਨੂੰ ਇਹ ਆ ਵੀ ਵੇਖ ਡਾਕਟਰ ਮਗਰ ਹੋਣ ਲੱਗਾ, ਇਹ ਚੱਕਰ ਹੋ ਜਾਂਦਾ।
ਹੁੰਦਾ ਪਸ਼ੂ ਨੂੰ। ਹਾਂ, ਤੇ ਇਹ ਸ਼ਾਹ ਜੀ ਆਪਾਂ ਥਣਾ ਥੁਣਾ ਦੀ ਓਕੇ ਆ ਨਾ?
ਮੈਂ ਨਾ ਵੀ ਜੀ ਕੋਈ ਗੱਲ ਨਹੀਂ ਆ।
ਠੀਕ ਆ।
ਬਾਕੀ ਇਹ ਆ ਵੀ ਭਾਵੇਂ ਦਿਨ ਦੀ ਦੋ ਕਿਲੋ ਹੀ ਆ, ਡੇਢ ਡੇਢ ਦੋ, ਤੁਸੀਂ ਡੇਢ ਕਿਲੋ ਵੀ ਮੰਨ ਕੇ ਚੱਲੋ ਦੁੱਧ ਥੱਲੇ ਵੀ, ਕਿਉਂ ਵੀ ਕਿਸੇ ਦੇ ਘਰੇ ਜਾ ਕੇ ਕੋਈ ਪਾਈਆ ਖੰਡ ਘੱਟ ਨਿਕਲੇ ਵੀਰ ਅਗਲਾ ਲਾਂਭਾ ਨਹੀਂ ਦਿੰਦਾ।
ਉਹ ਗੱਲ ਕੁਛ ਵੀ ਨਹੀਂ ਹੋਣਾ,
ਹਾਂ, ਕਿਉਂ ਵੀ ਹੁਣ ਤੇ ਇਹ ਸੱਤਵਾਂ ਮਹੀਨਾ ਜਾਂਦੇ ਆ ਵਾ, ਦੁੱਧ ਇਹਨੇ ਭੱਜਣਾ ਹੀ ਆ।
ਆਮ ਮਈਆਂ ਤੋਂ ਹੀ ਭੱਜ ਜਾਂਦੀਆਂ।
ਹਾਂ, ਤੇ ਇਹ ਚੱਕਰ ਆ ਵੀ ਬਾਕੀ ਆ ਵੀ ਥਣ ਚੈੱਕ ਕਰਾਉਂਦੀ ਵਧੀਆ।
ਠੀਕ ਆ।
ਹਾਂ,
ਤੇ ਇਹ ਭਾ
ਭਾਅ ਵੀ ਇਹਦਾ ਮੁੱਲ ਬਵੰਜਾ ਹਜ਼ਾਰ ਰੁਪਇਆ ਹੈ, ਵਿੱਚੋਂ ਮਾਨਤਾਨ ਕਰ ਦਾਂਗੇ।
ਪੰਜਾਹ ਤੇ ਦੋ, ਬਵੰਜਾ ਹਜ਼ਾਰ ਮੁੱਲ, ਤੇ ਉਹਦੇ ਚੋਂ
ਹਾਂਜੀ ਹਾਂਜੀ, ਉਹ ਚ ਹੋ ਜਾਊਗਾ ਮਾਨਤਾਨ ਵੀ ਜੀ, ਖੁੱਲਾ।
ਜਿਹੜਾ ਵੀ ਕਨੈਕਟ ਕਰੇ।
ਹਾਂ, ਖੁੱਲਾ ਕਰ ਦਾਂਗੇ ਮਾਨਤਾਨ।
ਲਓ ਵੀ ਸੱਜਣੋ, ਬਵੰਜਾ ਚੋਂ ਖੁੱਲਾ ਮਾਣ ਤਾਣ ਕਹਿੰਦਾ ਕਰ ਦਿਆਂਗੇ। ਤੇ ਕੱਟੀ ਵੇਖੋ, ਸੱਤਵਾਂ ਮਹੀਨਾ ਲੱਗਿਆ ਹੋਇਆ,
ਬਾਕੀ ਵੀ ਜੀ ਜਿੰਨੇ ਵੀਰ ਪੈਸੇ ਲਾਊਗਾ ਨਾ, ਜਿੱਦਣ ਸੂਗੀ ਉਹਨੇ ਨਾਲ ਹੋਰ ਲਾ ਦੂਗੀ, ਐਫ ਡੀ ਆ।
ਡਬਲ ਕਰ ਦੂ, ਐਫ ਡੀ ਆ। ਠੀਕ ਆ ਸ਼ਾਹ ਜੀ।
ਹਾਂਜੀ,
ਤੇ ਆਹ ਮੈਂ ਜਿਹੜੀ ਇਦੋਂ ਅੱਗੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਵੀ ਜੀ ਸੂਆ ਦੂਜਾ, ਦੂਜਾ ਸੂਆ ਝੋਟੀ ਆ।
ਦੂਜਾ ਸੂਆ ਝੋਟੀ। ਠੀਕ ਆ।
ਇਹਦੇ ਮਗਰ ਇਹ ਕੱਟੀ।
ਮਗਰ ਵੀ ਕੱਟੀ।
ਹਾਂ, ਕੱਟੀ ਇਹਦੇ ਮਗਰ ਜੇ ਉਹਨਾਂ ਵੀਰ ਨੇ ਮੈਨੂੰ ਦੱਸਿਆ ਸੀ ਇਹ ਸੱਤਰ ਪੰਜ ਸਤੱਤਰ ਦੀ ਆ ਘਰੇ, ਐਦਾਂ ਦਾ ਕੋਈ ਨਾਂ ਹੀ ਲੈਂਦੇ ਐ।
ਤੇ ਕਿੰਨੇ ਚਿਰ ਦੀ? ਅੱਛਾ, ਸੱਤਰ ਪੰਜ ਸਤੱਤਰ ਦੀ।
ਹਾਂਜੀ ਹਾਂ, ਤੇ ਇਹਦੇ ਥੱਲੇ ਦੁੱਧ ਵੀ ਜੀ ਆ ਟਾਈਮ ਥੱਲੇ ਆ ਛੇ ਕਿਲੋ,
ਕਿਆ ਬਾਤ ਆ। ਛੇ ਕਿਲੋ, ਤਿੰਨ ਤਿੰਨ ਕਿਲੋ ਮਿਲਦੀ ਕੱਟੀ ਤੇ, ਤੇ ਬਣੀ ਬੁਣੀ।
ਤਿੰਨ ਤਿੰਨ ਕਿਲੋ ਮਿਲਦੀ ਕੱਟੀ ਦੇ। ਕੱਟੀ ਬਣੀ ਵੀ ਜੀ, ਉਹ ਘਰ ਵਾਲੇ ਆਂਦੇ ਵੀ ਇਹਨੂੰ ਹੋ ਗਏ ਛੱਬੀ ਸਤਾਈ ਦਿਨ ਟੀਕਾ ਭਰਾਏ ਨੂੰ, ਪਰ ਇਹ ਚੈੱਕ ਪਾਣੀ ਨੇ ਚੈੱਕ ਪਾਣੀ ਨਹੀਂ, ਉਹਨੇ ਸਰਕਾਰੀ ਗਰੰਟੀ ਆ, ਖਾਲੀ ਮੰਨ ਕੇ ਦੇਵਾਂਗੇ ਆਪਾਂ।
ਠੀਕ ਆ। ਹਾਂ, ਖਾਲੀ ਮੰਨੇ ਅਗਲਾ, ਤੇ ਉਹਦੀ ਕਿਸਮਤ ਨੂੰ ਗੱਭਣ ਨਿਕਲਿਆ ਵੀ।
ਬਾਕੀ ਅਗਲੇ ਦੀ ਕਿਸਮਤ ਆ।
ਕੱਟੀ ਬਹੁਤ ਚੰਗੀ ਫਿਰ ਹਨਾ ਮਗਰ ਇਹਦੇ।
ਹਾਂਜੀ ਹਾਂ, ਕੱਟੀ ਚੰਗੀ ਵੀ ਇਹਦਾ। ਬਾਕੀ ਇਹ ਵੀ ਨਾ ਮਾਵਾਂ ਦੀਆਂ ਦਾ ਮੋਹ ਤੇ ਇਹ ਵੀ ਬੜਾ ਜੀ।
ਅੱਛਾ,
ਆਹ ਵੇਖੋ, ਇਹਦਾ ਬਾਹਰ ਨੂੰ ਲੈ ਗਏ, ਇਹਨੇ ਕੱਟੀ ਨੇ ਡੇਂਗਾ ਲਾ ਲੈਣਾ।
ਚਵਾਈ ਚੂਈ ਚੰਗੀ ਹੋਊਗੀ।
ਮੈਂ ਨਾ ਬਹੁਤ ਸਿਰਾ ਵੀ ਜੀ।
ਨਹੀਂ ਠੀਕ, ਉਹ ਲੱਗ ਗਈ ਰੱਸੇ ਤੜਾਉਣ।
ਹਾਂ, ਉਹ ਮੈਂ ਵੀ ਜਿਵੇਂ ਸੱਜਰ ਸੂਈ ਹੁੰਦੀ ਆ, ਇੰਨਾ ਮੋਹ ਤੇ ਆ ਤੇ
ਵਾਕਈ ਮੈਂ ਦਾ ਵਜਨ ਵਜਨ ਚੰਗਾ ਜੱਟਾ।
ਮੈਂ ਨਾ ਵੀਰ ਜੀ ਵਜਨ ਮੌਜੂਦ ਵੱਲੋਂ ਪੂਰੀ ਆ। ਤੇ ਜੇ ਮੈਂ ਗੱਭਣ ਨਿਕਲ ਆਵੇ ਨਾ, ਮੈਂ ਵੀਰ ਜੀ ਹੋਣੀ ਸੱਤਰ ਹਜ਼ਾਰ ਦੀ ਮੈਂ, ਸਿੱਧੀਆਂ ਗੱਲਾਂ।
ਵਾਕਈ ਜੇ ਗੱਬਨ ਨਿਕਲਿਆ ਵੇ ਤੇ ਗਾਂ ਹਨਾ। ਵਾਕਿਆ ਹੀ ਕੱਟੀ ਸਮੇਤ
ਹਾਂ, ਕੱਟੀ ਸੀ ਦਸ ਹਜ਼ਾਰ ਦੀ ਉਮਰ ਕੱਟੀ ਆ ਕਿ ਨਹੀਂ?
ਹੈਗੀ ਆ। ਵਾਕਿਆ ਹੀ ਕੋਈ ਸ਼ੱਕ ਨਹੀਂ, ਝੋਟੀ ਸੋਹਣੀ ਵੀ ਆ।
ਹਾਂਜੀ, ਝੋਟੀ ਕੇ ਮੈਨੂੰ ਖੁੰਝੀ ਥੋੜਾ ਵੀਰ ਜੀ, ਬਸ ਸਿੰਘ ਦਾ ਕੋਪ ਹੀ ਲੱਥਾ ਵਾ ਤੇ ਬਾਕੀ ਕੋਈ ਵਜਨ ਮੌਜੂਦ ਵਾਲੀ ਆ।
ਆ ਬਾ ਕੱਲਾ ਕੈਪ ਜਿਹਾ ਲਵਾ ਗਈ। ਵਾਕਿਆ ਹੀ ਹਾਂ,
ਬਾਕੀ ਆ ਜੋੜਾ ਏ
ਵਾਕਈ ਕੱਟੀ ਵੀ ਕਿਆ ਬਾਤਾਂ ਕੱਟੀ ਜੇ।
ਹੈ ਆ ਟੀ ਆ ਟੀਕੇ ਦੀ ਕੱਟੀ ਆ, ਆਲੇ ਪੰਜਾਂ ਛੇ ਮਹੀਨੇ ਕੱਟੀ ਆ ਤੇ ਸਾਲ ਦੀ ਨਾਲ ਮੈਂ ਰਲ ਜਣੀ ਆ
ਵਾਕਿਆ ਹੀ ਰਲ ਜਾਣੀ ਆ, ਵਾਕਿਆ ਹੀ ਕੋਈ ਸ਼ੱਕ ਨਹੀਂ।
ਕਿ ਨਹੀਂ?
ਤੇ ਇਹਦਾ ਰੇਟ ਸ਼ਾਹ ਜੀ ਕੱਟੀ ਸਮੇਤ ਹੀ
ਕੱਟੀ ਸਮੇਤ ਵੀ ਜੀ ਇਹਦਾ ਦੋ ਘੱਟ ਸੱਠ,
ਅਠਾਹਠ ਹਜ਼ਾਰ, ਤੇ ਉਹਦੇ ਚੋਂ ਕੋਈ
ਸੱਠ ਹਜ਼ਾਰ ਰੁਪਏ। ਉਹ ਚ ਛੋਟ ਚ ਆਪਾਂ ਕਰ ਦਾਂਗੇ ਥੋੜਾ ਬਹੁਤਾ।
ਠੀਕ ਆ ਦੋ ਘੱਟ ਸੱਤਰ।
ਹਾਂ, ਬਾਕੀ ਵੀ ਜੇ ਮੈਂ ਗੱਭਣ ਨਿਕਲ ਆਉਂਦੀ ਨਾ, ਫਿਰ ਮੈਂ ਕੋਈ ਹੋਣੀ ਆਪਾਂ ਵੀ ਤੁਸੀਂ ਲਾ ਲਓ ਵੀ ਬੜੇ ਰੁਪਈਆਂ ਦੀ ਮੈਂ ਹੀ।
ਹਾਂ,
ਬਾਕੀ ਇਹ ਆ ਵੀ ਇਹ ਹੁਣ ਜਦੋਂ ਇਹ ਚੈੱਕ ਨਹੀਂ ਹੁੰਦੀ, ਜੇ ਹੁਣ ਚੈੱਕ ਹੋਈ ਹੁੰਦੀ ਤੇ ਫਿਰ ਆਪਾਂ ਸੱਤਰ ਹਜ਼ਾਰ ਪੈਂਹਠ ਹਜ਼ਾਰ ਦੇਣਾ ਸੀ।
ਕੱਟੀ ਵੀ ਬਹੁਤ ਚੰਗੀ ਮਾਂ। ਹਾਂ, ਹੁਣ ਆਪਾਂ ਕਿੰਨੇ ਦੀ ਦੇਣੀ ਆ?
ਇਹ ਚੱਕਰ ਹੁੰਦਾ ਵੀ ਨਾ ਮੈਂ ਕੱਟੀ ਆ। ਹੁਣ ਦੋ ਘੱਟ ਸੱਠ ਦੀ ਦੇ ਦਾਂਗੇ, ਉਣੰਜਾ ਹਜ਼ਾਰ ਦੀ।
ਅੱਛਾ ਅਠਵੰਜਾ ਹਜ਼ਾਰ ਦੀ। ਮੈਂ ਅਠਾਹਠ ਦੀ ਕਹੀ ਜਾਂਦਾ ਸੀ।
ਨਹੀਂ ਨਹੀਂ, ਅਠਾਹਠ ਦੀ ਨਹੀਂ ਜੀ, ਦੋ ਘੱਟ ਦੋ, ਹਾਂ, ਦੋ ਘੱਟ ਸੱਠ ਦੀ।
ਅਠਵੰਜਾ ਹਜ਼ਾਰ ਦੀ, ਇਹ ਵੀ ਭੁਲੇਖਾ ਸੀ ਸੱਜਣੋ। ਦੋ ਘੱਟ ਸੱਠ ਦੀ, ਉਹਦੇ ਚੋਂ ਛੋਟ ਛਾਪਾ ਕਰ ਦਿਆਂਗੇ।
ਹਾਂਜੀ, ਉਹ ਚ ਛੋਟ ਛੱਪਾ ਕਰ ਦਾਂਗੇ।
ਨਹੀਂ ਠੀਕ ਆ, ਓਕੇ ਰਿਪੋਰਟ ਆ।
ਆਇਆ ਨਾ ਪਾਣੀ ਦੇ ਗਲਾਸ ਨੂੰ
ਕੋਈ ਨਹੀਂ, ਪੀ ਲੈਣ ਦੇ, ਪੀ ਲੈਣ ਦੇ, ਪੀ ਲੈਣ ਦੇ।
ਕਹਿ
ਲਓ ਸੱਜਣੋ ਵੇਖੋ,
ਅਰੇ ਪੁੱਤ, ਫੇਰ ਆਉਂਗਾ ਕਰੋ ਜਾਨੀ ਤੂੰ।
ਅਠਵੰਜਾ ਹਜ਼ਾਰ ਰੇਟ, ਮਗਰ ਵੀ ਕੱਟੀ, ਛੱਬੀ ਸਤਾਈ ਦਿਨ ਇਹਨੂੰ ਬਣੀ ਨੂੰ ਇਹਦੇ ਮਾਲਕਾਂ ਨੇ ਦੱਸੇ, ਛੇ ਕਿਲੋ ਦੁੱਧ, ਵਜਨ ਵਜੂਦ ਵਾਲੀ ਝੋਟੀ। ਤੇ ਅਗਲੀ ਮੈਂ ਆਪਣੀ ਕਿੰਨੇ ਚਿਰ ਦੀ ਲਿਆ ਕੱਢ ਕੇ ਬਾਹਰ ਇਹਨੂੰ?
ਇਹ ਵੀ ਛੇ ਮਹੀਨੇ ਦੀ ਗੱਭਣ,
ਛੇਆਂ ਦੀ ਗੱਭਣ, ਛੇ ਕੰਪਲੀਟ ਕਰ ਗਈ ਇਹ ਦਸ ਤਰੀਕ ਨੂੰ
ਅੱਜ ਦਸ ਤਰੀਕ ਹੈ ਨਾ ਵੀਰ ਜੀ, ਅੱਜ ਇਹਨੂੰ ਛੇਵਾਂ ਮਹੀਨਾ ਲੱਗ ਗਿਆ।
ਪੂਰਾ ਹੋ ਗਿਆ, ਸਤਵਾਂ ਲੱਗ ਗਿਆ,
ਹਾਂ, ਨਹੀਂ, ਇਹਨੂੰ ਛੇਵਾਂ ਲੱਗ ਗਿਆ ਵੀਰ ਜੀ ਨੂੰ, ਦਸ ਤਰੀਕ ਨੂੰ ਪੰਜ ਪੂਰੇ ਹੋ ਗਏ।
ਪੰਜ ਪੰਜ ਪੂਰੇ ਹੋ ਗਏ। ਓਕੇ, ਲਓ ਵੀ ਦਸ ਤਰੀਕ ਨੂੰ ਪੰਜ ਪੂਰੇ ਕਰਕੇ ਤੇ ਛੇਵੇਂ ਚ ਪੈਰ ਰੱਖ ਲਿਆ।
ਹਾਂਜੀ, ਇਹ ਆਪਣੇ ਸਗੇ ਤਾਏ ਦੇ ਮੁੰਡੇ ਕੋ ਆਈ ਆ ਚਾਟੀ ਪਿੰਡੋਂ, ਇਹਦੀ ਆਪਾਂ ਦਸ ਤਰੀਕ ਦੱਸ ਸਕਦੇ ਆ।
ਠੀਕ ਆ, ਠੀਕ ਆ।
ਉਦਾਂ ਨਹੀਂ ਕੋਈ ਪਾਓ, ਜਿਵੇਂ ਮੈਂ ਚੈੱਕ ਕਰਾਈ, ਉਹ ਚੈੱਕ ਡਾਕਟਰ ਦੇ ਸਿਰ ਤੇ ਆ।
ਵੀ ਉਹਦਾ ਪੰਦਰਾਂ ਦਿਨ ਅੱਗਾ ਪਿੱਛਾ ਵੀ ਹੁੰਦਾ,
ਹਾਂ, ਪੰਦਰਾਂ ਵੀਹ ਦਿਨ ਇਹਦਾ ਵੀ ਇਹ ਤੁਸੀਂ ਲਾ ਲਓ ਵੀ ਇਹਦਾ ਛੇਵਾਂ ਮਹੀਨਾ, ਦਸ ਤਰੀਕ ਨੂੰ ਛੇਵਾਂ ਮਹੀਨਾ ਲੱਗ ਗਿਆ ਜੀ।
ਅਗਲੀ ਨੂੰ ਸੱਤਵਾਂ।
ਹਾਂ, ਇਹਦਾ ਕਿਉਂ ਵੀ ਆਪਾਂ ਤਾਏ ਦੇ ਮੁੰਡੇ ਕੋ ਆਈ, ਉਹਨੇ ਤਰੀਕ ਸਭ ਕੁਝ ਦੱਸਿਆ।
ਠੀਕ ਆ। ਇਹਨੇ ਸੱਜਰ ਨੇ ਦੁੱਧ ਫਿਰ ਕਿੰਨਾ ਕੁ ਚੋਇਆ?
ਸੱਜਰ ਵੀਰ ਜੀ, ਉਹ ਤਾਏ ਦੇ ਮੁੰਡਾ ਹੀ ਆਂਦਾ ਨਾ ਗਿਆਰਾਂ ਬਾਰਾਂ ਕਿਲੋ ਮਾਂ ਦੀ ਦੀ ਆ।
ਗਿਆਰਾਂ ਬਾਰਾਂ ਕਿਲੋ ਦੁੱਧ ਰਮਾਨ ਨਾਲ ਦਿੰਦੀ ਰਹੀ ਆ। ਨਹੀਂ ਠੀਕ ਆ, ਕੱਦ ਕੁੱਦ ਚੰਗਾ।
ਕੱਦ ਕੁੱਦ ਚੰਗਾ, ਨੀਲੀ ਦਾ ਪੱਖ ਰੱਖਦੀ ਵੀਰ ਜੀ, ਪੈਰ ਪੂਰ ਨਿਸ਼ਾਨੀ ਸਭ।
ਹਾਂ, ਹੁਣ ਇਹਦੇ ਕੋਲੇ ਦੁੱਧ ਕਿੰਨਾ?
ਹੁਣ ਇਸ ਵੇਲੇ ਜੀ ਦੁੱਧ ਤਿੰਨ ਕਿਲੋ
ਤਿੰਨ ਕਿਲੋ ਦੁੱਧ ਇੱਕੇ ਟਾਈਮ ਹੀ
ਇੱਕੋ ਟਾਈਮ ਹੀ। ਉਹ ਦੋਵੇਂ ਟਾਈਮ ਚੋਂਦਾ ਸੀ ਤੇ ਪਰ ਆਪਾਂ ਨਾ ਐਵੇਂ ਆਖੀ ਧੱਕਾ ਨਹੀਂ ਕਰਨਾ, ਉਹਦਾ ਕਰਕੇ ਮੈਂ ਵੀ ਇੱਕ ਇੱਕ ਡੰਗ ਕਰਦੀ ਪਹਾੜੇ ਦੀ।
ਮਿਲਦੀ ਪਹਾੜੇ ਤੇ? ਮੈਂ ਪਹਾੜੇ ਤੇ ਨਹੀਂ ਠੀਕ। ਲਓ ਵੀ ਸੱਜਣੋ, ਤਿੰਨ ਕਿਲੋ ਦੁੱਧ ਇੱਕੇ ਟਾਈਮ ਪਹਾੜੇ ਤੇ, ਵੇਖਿਓ।
ਕਿਆ ਬਾਤਾਂ, ਝੋਟੀ ਬਹੁਤ ਸੋਹਣੀ, ਉੱਚਾ ਕੱਦ ਕਾਠ ਆ ਸੱਜਣੋ। ਵੀਰ ਦੇ ਕੱਦ ਤੋਂ ਗੈਸ ਲਾ ਲਿਓ ਤੇ ਬੰਨ ਲੈਣ ਦਿਓ, ਉਦੋਂ ਬਾਅਦ ਆਪਾਂ ਰੇਟ ਇਹਦਾ ਪੁੱਛਦੇ। ਤੇ ਗੁਰਲਵ ਟੈਨ ਵੀਰ, ਇਹ ਕਿੰਨੇ ਦੀ ਫਿਰ?
ਇਹ ਵੀਰ ਜੀ ਮੁੱਲ ਤੇ ਪਚਵੰਜਾ ਹਜ਼ਾਰ ਰੁਪਈਆ ਦਾ, ਤੇ ਵਿੱਚੋਂ ਮਾਨਤਾਨ ਕਰ ਲਾਂਗੇ।
ਠੀਕ ਆ, ਮੁੱਲ ਪਚਵੰਜਾ ਹਜ਼ਾਰ ਤੇ ਵਿੱਚੋਂ ਮਾਨਤਾਨ ਕਰ ਦਿਆਂਗੇ।
ਬਾਕੀ ਇਹ ਵੀ ਵੀਰ ਜੀ ਸੀਸ ਲੱਗ ਗਿਆ, ਇਹ ਨਹੀਂ ਵੀ ਬਾਜੀ ਦੇ ਲੱਤ ਮਾਰ ਕੇ ਉੱਤੋਂ ਦੀ ਜਾਊਗੀ, ਪਹਾੜੇ ਤੇ ਮਿਲੂਗੀ।
ਠੀਕ ਆ, ਪਹਾੜੇ ਤੇ ਮਿਲੂ। ਤੇ ਗਊ ਕੱਢ ਲਿਆ ਬਾਹਰ ਫਿਰ। ਲਓ ਵੀ ਸੱਜਣੋ, ਤੇ ਗਾਂ ਕਿਹੜਾ ਸੂਆ ਤੇ ਕਿੰਨੇ ਟਾਈਮ ਦੀ ਸੂਈ, ਕੀ ਹਿਸਾਬ ਕਿਤਾਬ ਦੱਸ।
ਸੂਆ ਵੀਰ ਜੀ ਕੋਈ ਆਪਦਾ ਕਿਆਫਾ ਲਾ ਲੇ।
ਆਪ ਦਾ ਗੈਸ ਹੀ ਲਾ ਲੇ, ਕੋਈ ਦੂਜੇ ਲਾ ਲੇ, ਕੋਈ ਤੀਜੇ ਲਾ ਲੇ।
ਹਾਂ, ਦੂਜੇ ਲਾ ਲੇ, ਹਾਂ, ਪੰਜ ਪੰਜਵੇਂ ਵੀ ਲਾ ਲੇ, ਕੋਈ ਸ਼ੱਕ ਨਹੀਂ ਆਪਾਂ ਨੇ, ਐਵੇਂ ਆਖੀ ਆਪਣੀ ਵੀ ਘਰ ਦੀ ਆਪਾਂ ਲਿਆਂਦੀ।
ਅੱਛਾ ਠੀਕ ਆ। ਤੇ ਕਿੰਨੇ ਟਾਈਮ ਦੀ ਸੂਈ ਤੇ ਦੁੱਧ ਕਿੰਨਾ?
ਸੂਈ ਨੂੰ ਵੀ ਜੀ ਇਹਨੂੰ ਹੋ ਗਏ ਪੱਚੀ ਛੱਬੀ ਦਿਨ।
ਪੱਚੀ ਛੱਬੀ ਦਿਨ।
ਹਾਂ, ਤੇ ਦੁੱਧ ਦੇ ਥੱਲੇ ਆ ਟਾਈਮ ਬਾਰਾਂ ਕਿਲੋ ਹੋਊਗਾ, ਤੁਸੀਂ ਗਿਆਰਾਂ ਕਿਲੋ ਮੰਨ ਕੇ ਚੱਲੋ।
ਠੀਕ ਆ, ਦੁੱਧ ਬਾਰਾਂ ਹੋਊਗਾ ਤੇ ਗਿਆਰਾਂ ਮੰਨ ਕੇ ਚੱਲੋ।
ਅਜੇ ਵੀ ਜੀ ਅਜੇ ਸਵੇਰੇ ਮੈਂ ਵੇਖਣ ਡਿਆ, ਅਜੇ ਪੂਛ ਤੇ ਲੱਗਾ ਤੇ ਮੈਲਾ ਮਾਰਦੀ ਆ।
ਪੱਚੀਆਂ ਛੱਬੀਆਂ ਦਿਨਾਂ ਦੀ ਸੂਈ, ਮੈਲਾ ਮਾਰਦੀ ਆ।
ਇਹ ਨਹੀਂ ਵੀ ਸੂ ਵੀ ਉਦਾਂ ਹੀ ਆ ਵੀ ਅੰਦਾਜ਼ੇ ਨਾਲ ਕਹੀ ਜਾਂਦਾ ਪੰਜੀ ਛੱਬੀ ਦਿਨ ਸੱਜਰ ਆ।
ਠੀਕ ਆ, ਤੋਕੜ ਨੀ ਗੀ, ਸੱਜਰ ਆ,
ਆਪਾਂ ਬੱਚਾ ਵੇਖਿਆ ਸੀ ਮਗਰ ਇਹਦੇ।
ਕਮਾਲ ਆ। ਚੋਣ ਚਾਣ ਚੰਗਾ
ਮੈਂ ਨਾ ਕੋਈ ਗੱਲ ਨਹੀਂ ਵੀਰ ਜੀ, ਭਾਵੇਂ ਹੁਣੇ ਇੱਥੇ ਧਾਰਾਂ ਮਾਰ ਲਓ ਤੁਸੀਂ, ਕੋਈ ਗੱਲ ਨਹੀਂ ਇਹਦੀ।
ਵੀ, ਸੀਲ ਸਾਊ ਵੀ ਪੂਰੀ ਆ। ਨਹੀਂ ਠੀਕ, ਓਕੇ ਰਿਪੋਰਟ ਆ। ਲੈ ਚੱਲ,
ਬਾਕੀ ਰੰਗ ਬਾਜ ਹੈ ਵੀਰ ਜੀ। ਕਹਿਣਾ ਕੀ ਇੱਥੇ ਜਾ।
ਦੁੱਧ ਵੀ ਚੰਗਾ ਹੋਊਗਾ, ਚਿੱਟਾ।
ਹਾਂਜੀ, ਦੁੱਧ ਵੀ ਚਿੱਟਾ ਵੀਰ ਜੀ ਇਹਦਾ, ਦੂਜੀਆਂ ਕੀ ਗਾਵਾਂ ਖੱਟਾ ਦੁੱਧ ਹੁੰਦਾ ਨਾ, ਇਹ ਦੁੱਧ ਚਿੱਟਾ ਇਹਦਾ।
ਨਹੀਂ ਹਾਂ, ਨਹੀਂ ਠੀਕ, ਚੱਲ ਬਾਹਰ ਲੈ ਚੱਲ ਇਹਨੂੰ। ਉਹਨਾਂ ਨੇ ਕਹਿਣਾ ਗਲੀ 'ਚ ਚੋਣ ਲੱਗ ਗਏ।
ਇਹ ਜਿੱਥੇ ਹਾਂਜੀ, ਬਾਕੀ ਇਹ ਵੀ ਹੈਗਾ ਵੱਡੇ ਢਾਂਚੇ ਚ ਆਉਂਦੀ ਆ।
ਜੈਲੀ ਬਹੁਤ ਆ ਹਨਾ, ਵੱਡੇ ਢਾਂਚੇ ਦੀ ਆਉਂਦੀ ਆ ਤੇ ਸਾਂਭਣ ਵਾਲੇ ਬੰਦੇ ਕੋਲੇ ਲੇਟੀ ਲੂਟੀ ਪਾਵੇ ਤੇ ਦੁੱਧ ਵੱਧ ਜਾਣਾ ਇਹਨੇ।
ਇਹ ਜਾ ਕੇ ਸਾਡੇ ਨਾ ਪੱਕੇ ਆ ਮੁੱਲ ਦੇ, ਇਹਨੂੰ ਹਰਿਆ ਮਿਲੇ ਨਾ ਥੋੜਾ ਜਿਹਾ ਖੁੱਲਾ, ਤੇ ਦੁੱਧ ਜ਼ਿਆਦਾ ਨਹੀਂ, ਕਿਲੋ ਡੇਢ ਕਿਲੋ ਜੇ ਵਧੂਗੀ।
ਹਾਂ ਵਾਕਿਆ ਹੀ ਵਧੂਗੀ ਆਰਾਮ ਨਾਲ।
ਹਾਂ,
ਤੇ ਇਹ ਕਿੰਨੇ ਦੀ ਦੇਵਾਂਗੇ?
ਇਹਦਾ ਵੀ ਜੀ ਬੱਤੀ ਹਜ਼ਾਰ ਸਮਾਨ ਨੂੰ ਕਰ ਦਾਂਗੇ।
ਬੱਤੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ,
ਤੇ ਇੱਕ ਆਪਣੇ ਕੋਲੇ ਟਰੈਕਟਰ ਵੀ ਆ।
ਇੱਕ ਟਰੈਕਟਰ ਆਪਣੇ ਕੋਲ ਜੀ।
ਤੇ ਬੱਕਰੀ ਤਾਂ ਨਹੀਂ ਵਿਖਾਉਣੀ?
ਬੱਕਰੀ ਵਿਖਾ ਰਹੀ ਹੈ ਅੱਗੇ ਨਾ ਵੀਰ ਨੇ, ਉਹਨੇ ਸਾਈ ਪਾਈ ਸੌ ਰੁਪਈਆ ਤੇ ਆਇਆ ਨਹੀਂ ਮੋਹਰਾ।
ਇਹ ਬੱਕਰੀ ਦੇ ਪਠੋਰਾ ਕਿੰਨੇ ਦਾ ਦੇ ਦਿਆਂਗੇ? ਪੱਠ
ਇਹ ਵੀ ਜੀ ਪਾਠਿਆ ਮਗਰ ਤੇ ਬੱਕਰੀ ਆ, ਇਹਦਾ ਤਾਂ ਹੈਗੀ ਦੋਵਾਂ ਬੱਚਿਆਂ ਵਾਲੀ ਆ, ਇੱਕ ਨਹੀਂ ਦੇਣੀ।
ਇੱਕ ਲਾ ਲਿਆ ਉਹਨਾਂ ਨੇ।
ਉਹਨਾਂ ਨੇ ਇੱਕ ਇਹਦੇ ਮਗਰ ਲੈ ਲਾ ਸੀ, ਲੇਲਾ ਉਹਨਾਂ ਨੇ ਲਾ ਲਿਆ, ਹੁਣ ਇਹਦੇ ਮਗਰ ਪਾਠਿਆ ਇੱਕ।
ਹਾਂ ਠੀਕ ਆ।
ਹਾਂ, ਤੇ ਦੁੱਧ ਵੀ ਦੇ ਦੇਣੀ ਕਿਲੋ ਡੇਢ ਕਿਲੋ।
ਤੇ ਕਿੰਨੇ ਦੀ?
ਇਹ ਵੀ ਜੀ ਅਠਾਰਾਂ ਹਜ਼ਾਰ ਰੁਪਈਆ ਦਾ ਮੰਗਿਆ ਵੀਡੀਓ ਦੇ ਵਿੱਚ, ਵਿੱਚ ਥੋੜਾ, ਹਾਂ, ਵਿੱਚ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਅਠਾਰਾਂ ਹਜ਼ਾਰ ਦੀ। ਉਹਦੇ ਅਠਾਰਾਂ ਚੋਂ ਮਾਨਤਾਨ ਹੋ ਜੂ।
ਹਾਂ, ਬਾਕੀ ਇਹ ਆ ਵੀ ਬੱਕਰੀ ਪੂਰੀ ਵਜਨ ਵਜੂਦ ਵਾਲੀ ਆ, ਐਡੀ ਨਹੀਂ ਕੋਈ ਗੱਲ।
ਹਾਂ ਨਹੀਂ ਨਹੀਂ ਠੀਕ ਆ, ਜਾਨਵਰ ਦੋ ਆ।
ਹਾਂ, ਜਾਨਵਰ ਦੋ ਆ, ਆ ਵੀ ਮਗਰ ਨਾਲ ਉਹਦੀ ਇਹ ਹੋ ਚੱਲੀ ਆ।
ਹੋ ਚੱਲੀ ਆ, ਹੋ ਚੱਲੀ।
ਹਾਂਜੀ ਹਾਂਜੀ।
ਚਲ ਆ ਟਰੈਕਟਰ ਵਿਖਾਈਏ।